ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹਿੰਦੂ ਪਰਿਵਾਰ ਦੇ ਨਾਲ ਹੱਡਬੀਤੀ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਇਹ ਘਟਨਾ ਚੌਵੀ ਮਈ ਉੱਨੀ ਸੌ ਚੁਰਾਸੀ ਦੀ ਹੈ, ਪਿੰਡ ਕਿਸ਼ਨਪੁਰਾ ਕਲਾਂ, ਜ਼ਿਲ੍ਹਾ ਮੋਗਾ। ਆੜ੍ਹਤੀਏ ਜਗਰਾਉਂ ਨੂੰ ਤੁਰੇ ਸੀ ਦਾਣਾ ਮੰਡੀ ਵਿੱਚੋਂ ਮੋਗੇ ਤੋਂ, ਤੇ ਇਹਨਾਂ ਦੀ ਗਿਣਤੀ ਤਕਰੀਬਨ ਅੱਠ ਹੈ ਤੇ ਸੱਤ ਜਾਣੇ ਖਾੜਕੂਆਂ ਨੇ ਪਿੰਡ ਤਿਹਾੜਾ ਦੇ ਕੋਲ ਮਾਰ ਦਿੱਤੇ ਸੀ। ਇੱਕ ਇਹਨਾਂ ਵਿੱਚੋਂ ਸਰਵਣ ਕੁਮਾਰ ਬਿੱਲਾ ਭੱਜਣ ਵਿੱਚ ਕਾਮਯਾਬ ਹੋ ਗਿਆ ਸੀ ਤੇ ਜਿਹੜੇ ਮਾਰੇ ਗਏ ਨੇ ਉਹਨਾਂ ਦਾ ਨਾਮ ਹੈ ਪ੍ਰਮੋਦ ਕੁਮਾਰ, ਓਮ ਪ੍ਰਕਾਸ਼, ਮਾਹੀਪਾਲ, ਰਮੇਸ਼ ਕੁਮਾਰ ਭੋਲਾ, ਤਰਸੇਮ ਲਾਲ ਸੇਮਾ, ਇੱਕ ਬੈਂਕ ਮੈਨੇਜਰ ਤੇ ਇੱਕ ਸਰਵਣ ਕੁਮਾਰ ਬਿੱਲੇ ਦਾ ਭਾਣਜਾ ਸਤਾਰਾਂ ਸਾਲਾ, ਉਹ ਮਾਰਿਆ ਗਿਆ ਸੀ। ਤੇ ਇਹ ਜਿਹੜੀ ਘਟਨਾ ਹੈ ਜੂਨ ਚੁਰਾਸੀ ਵਾਪਰਨ ਤੋਂ ਤਕਰੀਬਨ ਦਸ ਦਿਨ ਪਹਿਲਾਂ ਦੀ ਹੈ। ਇਹ ਜਿਹੜੇ ਮਾਰੇ ਗਏ ਹਿੰਦੂ ਪਰਿਵਾਰ ਦੇ ਜੀ ਨੇ, ਤੇ ਥੋੜ੍ਹਾ ਜਿਹਾ ਅੱਗੇ ਚੱਲੋ, ਸਤਾਰਾਂ ਅਕਤੂਬਰ ਉੱਨੀ ਸੌ ਇਕਾਨਵੇਂ ਇਸੇ ਦਾਣਾ ਮੰਡੀ ਵਿੱਚੋਂ ਛੇ ਜਾਣੇ ਵਾਪਸ ਜਗਰਾਉਂ ਜਾ ਰਹੇ ਸੀ ਤੇ ਇਹਨਾਂ ਦੇ ਵਿੱਚ ਜਿਹੜਾ ਪ੍ਰਮੋਦ ਕੁਮਾਰ ਮਾਰਿਆ ਗਿਆ, ਉਹਦਾ ਛੋਟਾ ਭਰਾ ਭਿੰਦਾ, ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਮਾਰਿਆ ਗਿਆ। ਤੇ ਇਹ ਛੇ ਜਣੇ ਸੀ, ਛੇ ਦੇ ਵਿੱਚੋਂ ਪੰਜ ਨੂੰ ਛੱਡ ਦਿੱਤਾ ਸੀ, ਰਾਹ ਦੇ ਵਿੱਚ ਖਾੜਕੂਆਂ ਨੇ ਘੇਰਿਆ ਤੇ ਸੱਤ ਲੱਖ ਰੁਪਈਆ ਦਿੱਤਾ ਸੀ ਉਸ ਵਕਤ, ਤਾਂ ਇਹ ਪੰਜ ਜਾਣੇ ਛੱਡੇ ਸੀ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹ ਜਿਹੜਾ ਪ੍ਰਮੋਦ ਕੁਮਾਰ ਤੇ ਭਿੰਦਾ ਹੈ, ਇਹਨਾਂ ਦਾ ਪਿਤਾ ਸੀ ਤੀਰਥ। ਇਹ ਦੋ ਜਾਣੇ ਤੀਰਥ ਦੇ ਬੇਟੇ ਸੀ। ਹੁਣ ਇਹ ਜਿਹੜੇ ਸੱਤ ਮਾਰੇ ਨੇ ਤੇ ਅੱਠਵਾਂ ਭਿੰਦਾ ਹੋ ਗਿਆ ਇਹਨਾਂ ਵਿੱਚ, ਇਹ ਹਿੰਦੂ ਪਰਿਵਾਰ ਦੇ ਆ। ਇਹ ਜਿਹੜੀ ਕਹਾਣੀ ਮੈਨੂੰ ਸੁਣਾਈ ਹੈ ਮਲੂਕ ਸਿੰਘ ਔਲਖ, ਜਿਹੜੇ ਕੈਨੇਡਾ ਵਿੱਚ ਰਹਿੰਦੇ ਆ, ਉਹਨਾਂ ਦਾ ਜ਼ਿਕਰ ਕਰਨਾ ਜ਼ਰੂਰੀ ਹੈ ਕਿਉਂਕਿ ਉਹ ਨਿਧੜਕ ਬੰਦੇ ਆ, ਫੋਨ ਤੇ ਗੱਲਬਾਤ ਕਰਦੇ ਹੁੰਦੇ ਆ। ਤੇ ਇਹਨਾਂ ਦੇ ਘਰ ਭਿੰਡਰਾਂ ਵਾਲੇ ਸੰਤਾਂ ਦਾ ਆਉਣਾ ਜਾਣਾ ਹੁੰਦਾ ਸੀ ਉਸ ਵਕਤ, ਜਿਹੜੀ ਇਹਨੇ ਇਹਨਾਂ ਨੇ ਮੇਰੇ ਕੋਲ ਗੱਲਬਾਤ ਸੁਣਾਈ ਹੈ। ਚਲੋ ਆਉਣਾ ਜਾਣਾ ਤਾਂ ਹੋਰ ਵੀ ਲੋਕਾਂ ਦੇ ਘਰਾਂ ਵਿੱਚ ਹੋਊਗਾ, ਪਰ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਜਿਹੜੇ ਇਹ ਅੱਤਵਾਦੀ ਸੀ, ਵੈਸੇ ਜਦੋਂ ਅੱਤਵਾਦੀ ਮੈਂ ਸ਼ਬਦ ਵਰਤਦਾ, ਬਹੁਤੇ ਅੱਜ ਵੀ ਕਤੀੜਾਂ ਜਿਹੜੀਆਂ ਹੈਗੀਆਂ ਨੇ ਉਹ ਇਤਰਾਜ਼ ਕਰਦੀਆਂ ਨੇ ਕਿ ਤੁਸੀਂ ਖਾੜਕੂ ਕਿਹਾ ਕਰੋ, ਇਹ ਸੰਘਰਸ਼ ਕਰਦੇ ਸੀ। ਅੱਛਾ, ਜਿਨ੍ਹਾਂ ਖਾੜਕੂਆਂ ਨੇ ਇਹ ਹਿੰਦੂ ਪਰਿਵਾਰ ਦੇ ਮੈਂਬਰ ਮਾਰੇ ਨੇ, ਇਹਨਾਂ ਖਾੜਕੂਆਂ ਵਿੱਚੋਂ ਇੱਕ ਅਮਰੀਕਾ ਦੇ ਵਿੱਚ ਹਾਲੇ ਬੈਠਾ ਹੈ, ਜਿੰਦਾ ਬੈਠਾ ਹੈ। ਮੇਰੀ ਗੱਲਬਾਤ ਸੁਣੂਗਾ, ਸ਼ਾਇਦ ਉਹਦੀ ਪੂਛ ਨੂੰ ਅੱਗ ਲੱਗੂਗੀ, ਜਿਵੇਂ ਪਹਿਲਾਂ ਲਖਵਿੰਦਰ ਡੱਲੇਵਾਲ ਦੀ ਪੂਛ ਨੂੰ ਅੱਗ ਲੱਗੀ ਸੀ। ਇਹ ਘਟਨਾ ਜਿਹੜੀ ਹੈ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ। ਮੈਂ ਬਹੁਤ ਵਾਰੀ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਵੀ ਹੈ ਕਿ ਜਿਹੜੇ ਇਹ ਹਿੰਦੂ ਪਰਿਵਾਰ ਨੇ, ਇਹਨਾਂ ਦੀ ਬੈਕਗ੍ਰਾਉਂਡ ਕੀ ਸੀ? ਕੋਈ ਇਹਨਾਂ ਵਿੱਚੋਂ ਨਸ਼ਾ ਵੇਚਦਾ ਸੀ, ਕੋਈ ਇਹਨਾਂ ਵਿੱਚ ਡਾਕੂ ਸੀ, ਕੋਈ ਡਾਕੇ ਮਾਰਦਾ ਸੀ। ਕੌਣ ਸੀ? ਆੜ੍ਹਤੀਏ ਸੀ। ਆੜ੍ਹਤੀਆਂ ਦਾ ਕੰਮ ਕੀ ਹੈ, ਉਦੋਂ ਕੀ ਸੀ ਤੇ ਅੱਜ ਕੀ ਹੈ? ਜਿੰਨੇ ਵੀ ਕਿਸਾਨ ਜ਼ਿਮੀਂਦਾਰ ਨੇ ਉਹ ਆੜ੍ਹਤੀਏ ਦੇ ਸਿਰ ਤੇ ਖੇਤੀ ਕਰਦੇ। ਵੀਹ ਵੀਹ ਪੱਚੀ ਪੱਚੀ ਲੱਖ ਦਾ ਕਰਜ਼ਾ ਆੜ੍ਹਤੀਏ ਦੇ ਕੋਲੋਂ ਚੱਕਿਆ ਹੁੰਦਾ। ਇਹ ਸੱਚਾਈ ਹੈ। ਮੈਂ ਬੇਨਤੀ ਇਹ ਤਾਂ ਕੀਤੀ ਹੈ ਵੀ ਆਮ ਬੰਦੇ ਨੂੰ ਮਾਰਿਆ ਇਹਨਾਂ ਨੇ, ਗੱਲ ਛੁਪਾ ਦਿੱਤੀ ਗਈ ਕਿ ਇਹਦੀ ਉੱਗ ਸੁੱਗ ਨਿਕਲੀ ਨਹੀਂ, ਪਰ ਜਿਹੜੇ ਆ ਆੜ੍ਹਤੀਏ ਮਾਰੇ ਨੇ ਇਹਨਾਂ ਦਾ ਕਸੂਰ ਕੀ ਸੀ? ਹੁਣ ਜਿਹੜਾ ਅੱਤਵਾਦੀਆਂ ਵਿੱਚ ਇੱਕ ਬਚਿਆ ਹੋਇਆ ਅਮਰੀਕਾ ਦੇ ਵਿੱਚ ਬੈਠਾ ਹੈ, ਉਹਦੇ ਤੱਕ ਇਹ ਵੀਡੀਓ ਜਾਣੀ ਹੈ, ਉਹਨੂੰ ਹੋਰ ਲੋਕ ਵੀ ਫੋਨ ਕਰਨਗੇ, ਉਹਦੇ ਯਾਰ ਦੋਸਤ ਮਿੱਤਰ, ਕਿ ਮੈਂ ਵੀਡੀਓ ਪਾਤੀ। ਅੱਛਾ, ਹੁਣ ਤੁਹਾਨੂੰ ਐਂਡ ਤੇ ਮੈਂ ਇੱਕ ਗੱਲ ਕਹਿ ਦਿੰਦਾ, ਇਹ ਸਭ ਕੁਝ ਸਬੂਤਾਂ ਦੇ ਆਧਾਰ ਤੇ ਵਿਦ ਪ੍ਰੂਫ ਮੈਂ ਵੀਡੀਓ ਪਾਈ ਹੈ। ਕੁਝ ਪਰਿਵਾਰ ਇਹਨਾਂ ਵਿੱਚੋਂ ਹਲੇ ਹੈਗੇ ਆ ਜਿਨ੍ਹਾਂ ਦੇ ਮਰਨ ਵਾਲੇ ਨੇ, ਜਿਹੜੇ ਮਰੇ ਨੇ, ਜਿਨ੍ਹਾਂ ਨੂੰ ਖਾੜਕੂਆਂ ਨੇ ਮਾਰਿਆ, ਉਹਨਾਂ ਦੇ ਪਰਿਵਾਰ ਹਲੇ ਕੁਝ ਹੈਗੇ ਆ, ਬੈਠੇ ਨੇ, ਇਹ ਸਬੂਤ ਨੇ। ਬਹੁਤ ਲੋਕ ਨੇ ਜਿਨ੍ਹਾਂ ਨੇ ਉਸ ਵਕਤ ਗੁੰਡਾਗਰਦੀ ਕੀਤੀ, ਉਹ ਹੁਣ ਹੈਗੇ ਨੇ, ਉਹ ਮੈਨੂੰ ਫੋਨ ਕਰਕੇ ਧਮਕੀਆਂ ਦੇਣਗੇ, ਅਸੀਂ ਤੇਰੇ ਤੇ ਮਾਨਹਾਨੀ ਦਾ ਕੇਸ ਕਰਾਂਗੇ। ਮੈਂ ਕਦੋਂ ਕਿਹਾ ਵੀ ਨਾ ਕਰੋ? ਮੈਂ ਤਾਂ ਸ਼ਰੇਆਮ ਕਹਿੰਦਾ, ਮੇਰਾ ਫੋਨ ਨੰਬਰ ਮੈਂ ਹਰ ਵੀਡੀਓ ਵਿੱਚ ਬੋਲਣ ਦੀ ਕੋਸ਼ਿਸ਼ ਕਰਦਾ, ਹੁਣ ਵੀ ਬੋਲ ਦੇਣਾ, ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ। ਤੁਸੀਂ ਵਕੀਲ ਨੂੰ ਕਹਿ ਕੇ ਕੇਸ ਕਰੋ, ਜਿਹੜਾ ਵੀ ਕੋਰਟ ਤੁਹਾਨੂੰ ਵੱਡਾ ਲੱਗਦਾ, ਭਾਵ ਅਦਾਲਤ, ਤੁਸੀਂ ਉੱਥੇ ਕੇਸ ਕਰੋ। ਫਿਰ ਕਹਿਣਗੇ ਤੁਸੀਂ ਸਾਨੂੰ ਦੱਸੋ ਤੁਹਾਡੇ ਕੋਲ ਪ੍ਰੂਫ ਕੀ ਹੈ। ਵੀ ਤੁਹਾਨੂੰ ਕਿਉਂ ਦੱਸੀਏ ਬਾਈ? ਜੇ ਤੁਹਾਨੂੰ ਪ੍ਰੂਫ ਦੱਸ ਦਿਆਂਗੇ, ਤੁਸੀਂ ਮੈਨੂੰ ਕਲੀਨ ਚਿੱਟ ਦੇਣੀ ਹੈ। ਜੇ ਮੈਂ ਗਲਤ ਹੋਇਆ, ਤੁਸੀਂ ਮੈਨੂੰ ਸਜ਼ਾ ਦੇਣੀ ਹੈ। ਤੁਹਾਡੇ ਕੋਲੇ ਕੀ ਅਧਿਕਾਰ ਹੈ? ਜੇ ਮੈਂ ਗਲਤ ਹੋਇਆ, ਮੈਨੂੰ ਮਾਨਯੋਗ ਅਦਾਲਤ ਨੇ ਪੁੱਛਣਾ। ਜਾਓ, ਜਾ ਕੇ ਕਰੋ ਕੇਸ। ਪਰ ਜਿੰਨਾ ਚਿਰ ਮੈਂ ਜੀਣਾ ਨਾ ਮਿੱਤਰੋ, ਇਹ ਗੱਲ ਚੇਤੇ ਰੱਖਿਓ, ਧੌਣ ਤੇ ਗੋਡਾ ਰੱਖ ਕੇ ਜੀਵਾਂਗਾ। ਜਿੰਨੀਆਂ ਵੀ ਤੁਸੀਂ ਕਰਤੂਤਾਂ ਕੀਤੀਆਂ ਨੇ, ਬੇਦੋਸ਼ੇ ਲੋਕਾਂ ਨੂੰ ਮਾਰਿਆ, ਹਿੰਦੂ ਕਮਿਊਨਿਟੀ ਦੇ ਵਿੱਚ ਕਿੰਨੀ ਨਫ਼ਰਤ ਸਿੱਖ ਵਰਸਸ ਹਿੰਦੂ ਕਮਿਊਨਿਟੀ ਜਿਹੜੀ ਬਣੀ ਹੈ, ਕਿੰਨੀ ਤੁਸੀਂ ਨਫ਼ਰਤ ਫੈਲਾਈ ਹੈ, ਉਹ ਜ਼ਹਿਰ ਭਰੀ ਹੈ। ਉਹ ਜ਼ਹਿਰ ਨੂੰ ਖਤਮ ਕਰਨਾ ਬੜਾ ਔਖਾ ਹੈ। ਕੋਈ ਵਿਸ਼ਵਾਸ ਨਹੀਂ ਕਰ ਰਿਹਾ ਸਿੱਖ ਕੌਮ ਤੇ ਅੱਜ, ਖਾਸ ਕਰਕੇ ਹਿੰਦੂ ਕਮਿਊਨਿਟੀ। ਕੱਲ੍ਹ ਇੱਕ ਸੱਜਣ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ ਗਿਆਨੀ ਜੀ ਤੁਸੀਂ ਪੁਜਾਰੀ ਕਹਿੰਦੇ ਹੋ, ਕਹਿੰਦੇ ਪੰਜਾਬ ਪੁਜਾਰੀ ਹਿੰਦੂਆਂ ਦੇ ਵਿੱਚ ਵੀ ਬਹੁਤ ਹੈ। ਮੈਂ ਕਿਹਾ ਜੀ ਹਾਂ। ਜੇ ਕਹਿੰਦੇ ਸਿੱਖਾਂ ਦੀ ਗੱਲ ਕਰਦੇ ਹੋ ਤਾਂ ਫਿਰ ਸਿੱਖਾਂ ਨੂੰ ਤੁਸੀਂ ਗ੍ਰੰਥੀ ਕਿਹਾ ਕਰੋ ਜਿਹੜੇ ਗੁਰਦੁਆਰਿਆਂ ਵਿੱਚ ਪਖੰਡ ਕਰਦੇ ਨੇ। ਮੈਂ ਕਿਹਾ ਜੀ ਗੱਲ ਤੁਹਾਡੀ ਸਹੀ ਹੈ। ਹੁਣ ਤੁਸੀਂ ਦੱਸੋ, ਜਿਹੜੇ ਹਿੰਦੂ ਪਰਿਵਾਰ ਦੇ ਬੰਦੇ ਖੁਦ ਇਹ ਕਹਿ ਰਹੇ ਨੇ ਕਿ ਸਾਡੇ ਮੰਦਰਾਂ ਵਿੱਚ ਪੁਜਾਰੀ ਨੇ, ਤੁਸੀਂ ਖੁੱਲ੍ਹ ਕੇ ਬੋਲੋ ਜਿਹੜਾ ਪਖੰਡ ਕਰਦਾ ਹੈ, ਪਰ ਕਹਿੰਦੇ ਤੁਹਾਡੇ ਗੁਰਦੁਆਰਿਆਂ ਵਿੱਚ ਗ੍ਰੰਥੀ ਨੇ, ਕਥਾਵਾਚਕ ਨੇ, ਉਹਨਾਂ ਨੂੰ ਵੀ ਕਹੋ। ਮੈਂ ਕਿਹਾ ਬਿਲਕੁਲ ਸਹੀ ਹੈ। ਫਿਰ ਉਹ ਕਹਿਣ ਲੱਗੇ, ਕਹਿੰਦੇ ਜੀ ਅਸੀਂ ਤਾਂ ਪਾਠ ਕਰਦੇ ਹਾਂ, ਇਹ ਤਾਂ ਦਰਬਾਰ ਸਾਹਿਬ ਜਾਂਦੇ ਹਾਂ। ਇਹ ਵੀ ਸੱਚ ਹੈ, ਕੋਈ ਝੂਠ ਹੀ ਨਹੀਂ। ਪਰ ਜਿਨ੍ਹਾਂ ਬੰਦਿਆਂ ਨੇ ਇਹ ਹਿੰਦੂ ਪਰਿਵਾਰ ਦਾ ਕਤਲ ਕੀਤਾ ਹੈ, ਇੰਨੇ ਬੰਦੇ ਮਾਰੇ ਨੇ, ਕੀ ਸਮਝ ਕੇ ਮਾਰੇ ਨੇ? ਕੀ ਧਰਮ ਪੱਖ ਤੋਂ ਕੋਈ ਦੁਸ਼ਮਣੀ ਸੀ? ਇਹ ਸਿੱਖ ਕੌਮ ਦੀ ਕੋਈ ਵਿਰੋਧਤਾ ਕਰਦੇ ਸੀ? ਇਹਨਾਂ ਨੇ ਗੁਰੂ ਘਰ ਦੇ ਨਾਲ ਟੱਕਰ ਲਾਈ ਸੀ? ਇਹ ਗੁਰੂ ਘਰ ਦੀ ਨਿੰਦਿਆ ਕਰਦੇ ਸੀ? ਕੀ ਸਮਝ ਕੇ ਮਾਰਿਆ? ਕੀ ਇਹੋ ਜਿਹੇ ਪਰਿਵਾਰਾਂ ਨੂੰ ਮਾਰ ਕੇ ਸਾਡੀ ਕੌਮ ਦੇ ਮੱਥੇ ਤੇ ਕਲੰਕ ਨਹੀਂ ਲੱਗਿਆ? ਸਾਨੂੰ ਦੁਨੀਆ ਭਰ ਦੇ ਵਿੱਚ ਖਾੜਕੂ ਅੱਤਵਾਦੀ ਨਹੀਂ ਕਿਹਾ ਗਿਆ? ਇਹਨਾਂ ਕਰਤੂਤਾਂ ਕਰਕੇ ਕਿਹਾ ਗਿਆ। ਹੁਣ ਜਿਹਨੇ ਵੀ ਮਾਣਹਾਨੀ ਦਾ ਕੇਸ ਕਰਨਾ ਹੋਇਆ, ਖੁੱਲ੍ਹੀ ਛੁੱਟੀ ਹੈ, ਕਰੋ, ਪਰ ਮੈਨੂੰ ਫੋਨ ਕਰਕੇ ਕੰਧਾਂ ਵਿੱਚ ਟੱਕਰਾਂ ਨਾ ਮਾਰਿਓ। ਇਹ ਬੇਨਤੀ ਪ੍ਰਵਾਨ ਕਰਨੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੀਆਂ ਇਹ ਹੱਡ ਬੀਤੀਆਂ ਹਿੰਦੂ ਪਰਿਵਾਰਾਂ ਦੇ ਨਾਲ ਘਟਨਾਵਾਂ ਵਾਪਰੀਆਂ ਨੇ, ਤੇ ਮੈਂ ਇਹ ਦੁਨੀਆ ਦੇ ਸਾਹਮਣੇ ਲੈ ਕੇ ਆਉਂਗਾ। ਮੈਂ ਆਪਣੀ ਕੌਮ ਦੇ ਵਿੱਚ, ਜਾਣੀ ਕਿ ਸਿੱਖ ਕੌਮ ਦੇ ਵਿੱਚ ਜਿਹੜੀ ਗੰਦਗੀ ਇਹਨਾਂ ਲੋਕਾਂ ਨੇ ਭਰੀ ਹੈ, ਉਹ ਗੰਦਗੀ ਸਾਫ਼ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।